ਸਤਿ ਸ਼੍ਰੀ ਅਕਾਲ ਜੀ। ਪੰਜਾਬ ਵਿੱਚ ਸਨਕਨਿਮੋਲੀ ਦੇ ਨਾਮ ਨਾਲ ਜਾਣੀ ਜਾਂਦੀ ਇਸ ਕੰਡਿਆਲੀ ਬੂਟੀ ਨੂੰ ਵੱਖ-ਵੱਖ ਭਾਸ਼ਾਵਾਂ ਵਿੱਚ ਵੱਖ-ਵੱਖ ਨਾਵਾਂ ਨਾਲ ਜਾਣਿਆ ਜਾਂਦਾ ਹੈ। ਇਸ ਨੂੰ ਭਟਕੈਆ, ਛੋਟੀ ਕਟੇਰੀ ਜਾਂ ਕੰਟਕਾਰੀ ਵੀ ਕਿਹਾ ਜਾਂਦਾ ਹੈ। ਇਹ ਭਾਰਤ ਵਿੱਚ ਆਮ ਹੀ ਮਿਲ ਜਾਂਦੀ ਹੈ ਅਤੇ ਹਰ ਪਿੰਡ ਕਸਬਿਆਂ ਵਿੱਚ, ਖੇਤਾਂ ਦੇ ਆਸ-ਪਾਸ ਖੁੱਲ੍ਹੀਆਂ ਪਈਆਂ ਥਾਵਾਂ 'ਤੇ, ਸੜਕਾਂ ਕਿਨਾਰੇ, ਰੇਲਵੇ ਲਾਈਨਾਂ ਉੱਪਰ ਆਮ ਹੀ ਤੁਹਾਨੂੰ ਉੱਗੀ ਹੋਈ ਮਿਲ ਜਾਵੇਗੀ। ਇਹ ਧਰਤੀ ਉੱਪਰ ਫੈਲਣ ਵਾਲਾ ਪੌਦਾ ਹੈ ਅਤੇ ਬੇਲ ਦੀ ਤਰ੍ਹਾਂ ਵੱਧਦਾ ਹੈ। ਇਸ ਦੇ ਉੱਪਰ ਬਹੁਤ ਜ਼ਿਆਦਾ ਗਿਣਤੀ ਵਿੱਚ ਕੰਡੇ ਹੁੰਦੇ ਹਨ। ਇਸ ਦੇ ਪੱਤੇ ਵੀ ਕੰਡਿਆਂ ਨਾਲ ਭਰੇ ਹੁੰਦੇ। ਪੱਤਿਆਂ ਦਾ ਆਕਾਰ ਤਿੰਨ ਤੋਂ ਪੰਜ ਇੰਚ ਲੰਮਾ ਅਤੇ ਇੱਕ ਤੋਂ ਦੋ ਇੰਚ ਚੌੜੇ ਹੁੰਦੇ ਹਨ। ਫੁੱਲ ਗੁੱਛਿਆਂ ਦੇ ਰੂਪ ਵਿੱਚ ਛੋਟੇ-ਛੋਟੇ ਨੀਲੇ, ਬੈਂਗਣੀ ਜਾਂ ਜਾਮਣੀ ਰੰਗ ਦੇ ਲੱਗਦੇ ਹਨ। ਫਲ ਲਗਭਗ ਪੌਣੀ ਇੰਚੀ ਵਿਆਸ ਵਾਲੇ ਲੱਗਦੇ ਹਨ। ਇਹਨਾਂ ਦੀ ਕੱਚੀ ਹਾਲਤ ਵਿੱਚ ਹਰੇ ਰੰਗ ਦੇ ਹੁੰਦੇ ਹਨ ਅਤੇ ਉੱਪਰ ਚਿੱਟੀਆਂ ਧਾਰੀਆਂ, ਜਦ ਕਿ ਜਦੋਂ ਕਿ ਪੱਕਣ ਤੋਂ ਬਾਅਦ ਇਹ ਪੀਲੇ ਰੰਗ ਦੇ ਹੋ ਜਾਂਦੇ ਹਨ। ਇਹ ਦੋ ਤਰ੍ਹਾਂ ਦੀ ਮਿਲਦੀ ਹੈ। ਇਸ ਨੂੰ ਛੋਟੀ ਕਟੇਰੀ ਅਤੇ ਵੱਡੀ ਕਟੇਰੀ ਕਿਹਾ ਜਾਂਦਾ ਹੈ। ਗੁਣ ਭਾਵੇਂ ਦੋਵਾਂ ਦੇ ਇੱਕੋ ਜਿਹੇ ਹਨ, ਪਰ ਛੋਟੀ ਕਟੇਰੀ ਨੂੰ ਦਵਾਈਆਂ ਵਿੱਚ ਜ਼ਿਆਦਾ ਵਰਤਿਆ ਜਾਂਦਾ ਹੈ। ਫੁੱਲਾਂ ਦੇ ਭੇਦ ਤੋਂ ਵੀ ਇਹ ਨੀਲੇ, ਬੈਂਗਣੀ ਅਤੇ ਚਿੱਟੇ ਰੰਗ ਦੇ ਫੁੱਲਾਂ ਵਾਲੀ ਮਿਲਦੀ ਹੈ। ਇਹ ਬਹੁਤ ਗੁਣਕਾਰੀ ਬੂਟੀ ਹੈ ਅਤੇ ਆਯੁਰਵੈਦ ਵਿੱਚ ਇਸ ਦਾ ਹਰ ਹਿੱਸਾ ਵਰਤਿਆ ਜਾਂਦਾ ਹੈ। ਆਯੁਰਵੈਦ ਅਨੁਸਾਰ ਇਹ ਦਮਾ, ਖੰਘ, ਬੁਖਾਰ, ਪੇਟ ਦੇ ਕੀੜਿਆਂ ਨੂੰ, ਦੰਦਾਂ ਦੇ ਦਰਦ ਨੂੰ, ਸਿਰ ਦਰਦ, ਪਿਸ਼ਾਬ, ਪਥਰੀ, ਨਾਮਰਦੀ, ਨਸ਼ਕੀਰ, ਮਿਰਗੀ, ਬਲੱਡ ਪ੍ਰੈਸ਼ਰ ਦੇ ਵੱਧ ਜਾਣ ਸਮੇਂ ਇਸ ਦੀ ਵਰਤੋਂ ਲਾਭਕਾਰੀ ਹੈ। ਆਪਣੇ ਆਪ ਉੱਗਣ ਵਾਲੀ ਇਹ ਜੰਗਲੀ ਬੂਟੀ ਬਹੁਤ ਗੁਣਕਾਰੀ ਹੈ, ਪਰ ਕਿਸੇ ਵੀ ਸਰੀਰਕ ਸਮੱਸਿਆ ਵਿੱਚ ਇਸ ਨੂੰ ਵਰਤਣ ਤੋਂ ਪਹਿਲਾਂ ਕਿਸੇ ਯੋਗ ਵੈਦ ਦੀ ਸਲਾਹ ਜ਼ਰੂਰ ਲਓ, ਕਿਉਂਕਿ ਉਹੀ ਤੁਹਾਨੂੰ ਇਸ ਦੀ ਸਹੀ ਮਾਤਰਾ ਅਤੇ ਇਸ ਦੇ ਗੁਣਾਂ ਬਾਰੇ ਦੱਸ ਸਕਦਾ ਹੈ। ਸੋ ਜੇਕਰ ਜਾਣਕਾਰੀ ਵਧੀਆ ਲੱਗੀ ਤਾਂ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ ਜੀ।